ਸਤਿ ਸ਼੍ਰੀ ਅਕਾਲ, ਮੈਂ ਹਾਂ ਜਤਿੰਦਰ ਸਿੰਘ। ਤੁਸੀਂ ਕੁਝ ਪਿਛਲੇ ਸਾਲਾਂ ਦੇ ਵਿੱਚ ਵੇਖਿਆ ਹੋਵੇਗਾ ਕਿ ਦੁਨੀਆ ਦੇ ਜਿਹੜੇ ਅਮੀਰ ਲੋਕ ਨੇ, ਉਹ ਇਸ ਟਾਈਮ ਦੁਬਈ ਮੂਵ ਹੋ ਰਹੇ ਨੇ। ਕੀ ਕਾਰਨ ਨੇ ਕਿ ਇਹ ਸਭ ਲੋਕ ਪਸੰਦ ਕਰ ਰਹੇ ਨੇ ਦੁਬਈ ਨੂੰ? ਅੱਜ ਦੀ ਵੀਡੀਓ 'ਚ ਆਪਾਂ ਡਿਸਕਸ ਕਰਦੇ ਹਾਂ, ਆਖਰ ਜਾਣਦੇ ਹਾਂ ਕਿ ਕਿਹੜੇ ਉਹ ਰੀਜ਼ਨਸ ਨੇ ਜਿਹੜੇ ਇਹਨਾਂ ਨੂੰ ਖਿੱਚ ਰਹੇ ਨੇ। ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਇਸ ਟਾਈਮ ਦੁਨੀਆ ਦੇ ਜਿਹੜੇ ਮੋਸਟ ਅਮੀਰ ਲੋਕ ਨੇ, ਭਾਵੇਂ ਤੁਸੀਂ ਸੈਲੀਬ੍ਰਿਟੀਜ਼ ਦੀ ਗੱਲ ਕਰਦੇ ਹੋ, ਬਿਜ਼ਨਸਮੈਨ ਦੀ ਗੱਲ ਕਰਦੇ ਹੋ, ਹਰ ਕੋਈ ਦੁਬਈ ਵੱਲ ਨੂੰ ਮੂਵ ਹੁੰਦਾ ਜਾ ਰਿਹਾ। ਉਹਦੇ ਪਿੱਛੇ ਕੁਝ ਬੇਸਿਕ ਕਾਰਨ ਨੇ ਜਿਹੜੇ ਕਿ ਜ਼ਿਆਦਾ ਉਹਨਾਂ ਨੂੰ ਖਿੱਚ ਰਹੇ ਨੇ। ਪਹਿਲਾ ਸਭ ਤੋਂ ਵੱਡਾ ਕਾਰਨ ਹੈ ਸੇਫਟੀ, ਕਿਉਂਕਿ ਤੁਸੀਂ ਵੇਖਿਆ ਹੋਵੇਗਾ ਪਿਛਲੇ ਕੁਝ ਸਾਲਾਂ ਦੇ ਵਿੱਚ ਕੁਝ ਕੰਟਰੀਜ਼ ਦੇ ਅੰਦਰ ਨਹੀਂ, ਕਾਫੀ ਜ਼ਿਆਦਾ ਕੰਟਰੀਜ਼ ਦੇ ਅੰਦਰ ਜਿਹੜਾ ਕ੍ਰਾਈਮ ਵੱਧ ਚੁੱਕਿਆ ਹੈ। ਤੁਸੀਂ ਭਾਵੇਂ ਕੈਨੇਡਾ ਦੀ ਗੱਲ ਕਰਦੇ ਹੋ, ਭਾਵੇਂ ਯੂ ਐਸ ਦੀ ਗੱਲ ਕਰਦੇ ਹੋ, ਭਾਵੇਂ ਯੂ ਕੇ ਦੀ ਕਿਉਂ ਨਹੀਂ ਗੱਲ ਕਰਦੇ, ਇਹਨਾਂ ਕੰਟਰੀਜ਼ ਦੇ ਵਿੱਚ ਵੀ ਕ੍ਰਾਈਮ ਵੇਖਣ ਨੂੰ ਮਿਲ ਰਿਹਾ। ਤੇ ਜਿਹੜੇ ਅਮੀਰ ਲੋਕ ਨੇ, ਉਹ ਆਪਣੀ ਸੇਫਟੀ ਨੂੰ ਪ੍ਰੈਫਰੈਂਸ ਜਿਹੜੀ ਆ ਪਹਿਲੀ ਰੱਖਦੇ ਆ। ਭਾਵੇਂ ਗਰੀਬ ਵੀ ਕਿਉਂ ਨਾ ਹੋਵੇ, ਉਹ ਵੀ ਚਾਹੁੰਦਾ ਕਿ ਉਹ ਸੇਫ ਰਵੇ। ਬਟ ਜਿਨ੍ਹਾਂ ਕੋਲ ਰਾਹ ਨਹੀਂ ਹੁੰਦੇ ਕਿਤੇ ਹੋਰ ਜਾਣ ਲਈ, ਉਹ ਤਾਂ ਫਿਰ ਨਹੀਂ ਜਾ ਪਾਉਂਦੇ, ਮਜਬੂਰੀ 'ਚ ਉੱਥੇ ਹੀ ਰਹਿਣਾ ਉਹਨਾਂ ਨੂੰ ਪੈਂਦਾ। ਲੇਕਿਨ ਜਿਨ੍ਹਾਂ ਕੋਲ ਪੈਸਾ ਹੁੰਦਾ, ਫਿਰ ਉਹ ਆਪਣੇ ਲਈ ਹੋਰ ਜਿਹੜੀਆਂ ਨਵੀਆਂ ਜਗ੍ਹਾ ਨੇ ਉਹ ਲੱਭਦੇ ਨੇ। ਤੇ ਦੁਬਈ ਇੱਕ ਐਵੇਂ ਦੀ ਕੰਟਰੀ ਹੈ ਇਸ ਟਾਈਮ ਵਰਲਡ ਦੇ ਵਿੱਚ ਜਿਹੜੀ ਸੇਫਟੀ ਸਭ ਤੋਂ ਜ਼ਿਆਦਾ ਪ੍ਰੋਵਾਈਡ ਕਰਦਾ ਹੈ। ਦੁਬਈ ਦੇ ਵਿੱਚ ਕਹਿੰਦੇ ਨੇ ਕਿ ਬਿਲਕੁਲ ਤੁਸੀਂ ਸੇਫ ਮਹਿਸੂਸ ਕਰਦੇ ਹੋ, ਭਾਵੇਂ ਰਾਤ ਨੂੰ ਵੀ ਤੁਸੀਂ ਵਿਜ਼ਿਟ ਕਰ ਰਹੇ ਹੋ ਕਿਤੇ, ਤੁਸੀਂ ਇਕੱਲੇ ਜਾ ਰਹੇ, ਈਵਨ ਕਿ ਇੱਕ ਕੁੜੀ ਵੀ ਜੇ ਇਕੱਲੀ ਘੁੰਮ ਰਹੀ ਹੈ ਦੁਬਈ ਦੇ ਵਿੱਚ, ਉਹ ਵੀ ਆਪਣੇ ਆਪ ਨੂੰ ਸੇਫ ਸਮਝਦੀ ਹੈ। ਤੁਸੀਂ ਪਿਛਲੇ ਕੁਝ ਸਾਲਾਂ ਦੇ ਵਿੱਚ ਵੇਖਿਆ ਹੋਵੇਗਾ ਕਿ ਜਿਹੜੇ ਅਮੀਰ ਲੋਕ ਨੇ, ਭਾਵੇਂ ਉਹ ਖਿਡਾਰੀ ਕਿਉਂ ਨਹੀਂ ਹੈਗੇ, ਭਾਵੇਂ ਉਹ ਕ੍ਰਿਕਟਰ ਨੇ, ਫੁੱਟਬਾਲਰ ਨੇ, ਭਾਵੇਂ ਸੈਲੀਬ੍ਰਿਟੀਜ਼ ਨੇ, ਈਵਨ ਕਿ ਹੋਲੀਵੁੱਡ ਦੀ ਸੈਲੀਬ੍ਰਿਟੀਜ਼ ਭਾਵੇਂ ਕਿਉਂ ਨਹੀਂ ਹੈਗੇ, ਭਾਵੇਂ ਤੁਸੀਂ ਇੰਡੀਆ ਦੇ ਪੰਜਾਬੀ ਸਿੰਗਰ ਕਿਉਂ ਨਹੀਂ ਤੁਸੀਂ ਦੇਖਦੇ, ਭਾਵੇਂ ਤੁਸੀਂ ਬਾਲੀਵੁੱਡ ਦੇ ਸਟਾਰਸ ਦੇਖਦੇ ਹੋ, ਇਹ ਸਭ ਆਪਣੇ ਅਪਾਰਟਮੈਂਟ, ਘਰ, ਵਿਲਾ ਸਭ ਉੱਥੇ ਪਰਚੇਸ ਕਰ ਰਹੇ ਨੇ। ਉਹਦਾ ਰੀਜ਼ਨ ਹੈ ਇੱਕੋ ਸੇਫਟੀ ਸਭ ਤੋਂ ਪਹਿਲਾਂ। ਸੈਕਿੰਡ ਜਿਹੜੀ ਚੀਜ਼ ਹੈ ਉਹ ਬਿਜ਼ਨਸਮੈਨ ਨੂੰ ਖਿੱਚ ਰਹੀ ਹੈ, ਉਹ ਕੀ ਹੈ? ਟੈਕਸ ਫ੍ਰੀ ਕੰਟਰੀ। ਕਿਉਂਕਿ ਤੁਸੀਂ ਜੇ ਬਿਜ਼ਨਸ ਉੱਥੇ ਕਰ ਰਹੇ ਹੋ, ਤੁਸੀਂ ਫ੍ਰੀ ਜ਼ੋਨ ਦੇ ਵਿੱਚ ਬਿਜ਼ਨਸ ਕਰ ਰਹੇ ਹੋ। ਫ੍ਰੀ ਜ਼ੋਨ ਯਾਨੀ ਕਿ ਤੁਹਾਨੂੰ ਆਫਿਸ ਵੀ ਨਹੀਂ ਚਾਹੀਦਾ, ਵਿਰਚੁਅਲ ਆਫਿਸ ਹੈ, ਤੁਸੀਂ ਆਨਲਾਈਨ ਬਿਜ਼ਨਸ ਕਰ ਰਹੇ ਹੋ ਤਾਂ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਨਹੀਂ ਹੈ। ਪੂਰੇ ਵਰਲਡ ਵਿੱਚ ਤੁਸੀਂ ਜਿੰਨੀ ਮਰਜ਼ੀ ਇਨਕਮ ਕਰ ਰਹੇ ਹੋ, ਜੋ ਇਨਕਮ ਤੁਸੀਂ ਦੁਬਈ ਤੇ ਕਰਦੇ ਹੋ ਉਹਦੇ ਤੇ ਤੁਹਾਨੂੰ ਪੰਜ ਪਰਸੈਂਟ ਟੈਕਸ ਪਵੇਗਾ, ਲੇਕਿਨ ਤਾਂ ਜਦੋਂ ਤੁਹਾਡੀ ਦੁਬਈ ਦੇ ਅੰਦਰ ਇਨਕਮ ਜਿਹੜੀ ਹੈ ਸਾਢੇ ਤਿੰਨ ਲੱਖ ਦਿਰਹਮ ਤੋਂ ਉੱਤੇ ਚਲੀ ਜਾਂਦੀ ਹੈ। ਜੇ ਉਹ ਸਾਢੇ ਤਿੰਨ ਲੱਖ ਦਿਰਹਮ ਤੋਂ ਉੱਤੇ ਨਹੀਂ ਜਾਂਦੀ, ਤੁਹਾਨੂੰ ਕੋਈ ਟੈਕਸ ਨਹੀਂ। ਉਸ ਤੋਂ ਬਾਅਦ ਵੀ ਤੁਹਾਨੂੰ ਸਿਰਫ ਪੰਜ ਪਰਸੈਂਟ ਟੈਕਸ ਪੈਣਾ।
ਤੇ ਕੋਈ ਜ਼ਿਆਦਾ ਟੈਕਸ ਨਹੀਂ ਹੈ। ਬਟ ਜੇ ਤੁਸੀਂ ਵਰਲਡ ਵਾਈਡ ਬਿਜ਼ਨਸ ਕਰ ਰਹੇ ਹੋ, ਪੂਰੀ ਦੁਨੀਆ ਤੋਂ ਤੁਹਾਡੇ ਕੋਲ ਬਿਜ਼ਨਸ ਆ ਰਿਹਾ, ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦਾ ਟੈਕਸ ਨਹੀਂ ਹੈ। ਉਸ ਤੋਂ ਬਾਅਦ ਜੇ ਤੁਸੀਂ ਕੋਈ ਇਨਵੈਸਟਮੈਂਟ ਕਰ ਰਹੇ ਹੋ, ਇਨਵੈਸਟਮੈਂਟ ਤੇ ਜੋ ਵੀ ਤੁਹਾਡਾ ਐਪਰੀਸ਼ੀਏਸ਼ਨ ਹੋ ਰਿਹਾ, ਜੋ ਤੁਹਾਡੀ ਇਨਕਮ ਹੋ ਰਹੀ ਹੈ, ਭਾਵੇਂ ਰੈਂਟਲ ਇਨਕਮ ਹੈ, ਸਭ ਟੋਟਲੀ ਟੈਕਸ ਫ੍ਰੀ ਹੈ। ਇਹ ਸਭ ਤੋਂ ਵੱਡਾ ਰੀਜ਼ਨ ਹੈ ਦੁਬਈ ਦੇ ਵਿੱਚ ਅੱਜ ਦੀ ਡੇਟ 'ਚ ਕਿ ਲੋਕ ਮੂਵ ਹੋਣਾ ਪਸੰਦ ਕਰ ਰਹੇ ਆ। ਪਹਿਲਾ ਰੀਜ਼ਨ ਸੇਫਟੀ, ਜਿੰਨੇ ਕਿ ਦੁਨੀਆ ਦੇ ਅਮੀਰ ਲੋਕਾਂ ਨੂੰ ਖਿੱਚਿਆ, ਭਾਵੇਂ ਉਹ ਸੈਲੀਬ੍ਰਿਟੀਜ਼ ਨੇ, ਸੇਫਟੀ ਕਰਕੇ ਲੋਕੀ ਮੂਵ ਹੋਏ। ਸੈਕਿੰਡ ਚੀਜ਼ ਜਿਹੜੀ ਹੈ ਉਹ ਹੈ ਬਿਜ਼ਨਸ, ਕਿਉਂਕਿ ਟੈਕਸ ਫ੍ਰੀ ਹੋਣਾ। ਹੁਣ ਇਸ ਤੋਂ ਇਲਾਵਾ ਹੋਰ ਚੀਜ਼ਾਂ ਜਿਹੜੀ ਫੈਸਿਲਿਟੀਜ਼ ਉੱਥੇ ਗੌਰਮੈਂਟ ਪ੍ਰੋਵਾਈਡ ਕਰ ਰਹੀ ਹੈ, ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀਜ਼ ਮਿਲ ਜਾਂਦੀ ਹੈ। ਤੁਹਾਨੂੰ ਇੱਕ ਤੋਂ ਇੱਕ ਜਿਹੜੇ ਅਪਾਰਟਮੈਂਟ ਲਾ ਲਓ, ਭਾਵੇਂ ਤੁਹਾਡੇ ਲਈ ਘਰ ਹੈਗੇ ਨੇ, ਇੱਕ ਤੋਂ ਇੱਕ ਫੈਸਿਲਿਟੀਜ਼ ਦੇ ਨਾਲ ਮਿਲਦੇ ਨੇ। ਫਿਰ ਤੁਹਾਨੂੰ ਜਿਹੜੀ ਹੈ ਮੈਟਰੋ ਤੋਂ ਲੈ ਕੇ ਹਰ ਚੀਜ਼ ਹਰ ਥਾਂ 'ਤੇ ਤੁਹਾਨੂੰ ਮਿਲੇਗੀ ਅਤੇ ਪ੍ਰੋਪਰ ਤਰੀਕੇ ਨਾਲ ਹਰ ਕੰਮ ਹੋਏਗਾ। ਕੋਈ ਬੰਦਾ ਉੱਥੇ ਬੇਈਮਾਨੀ ਨਹੀਂ ਕਰ ਸਕਦਾ। ਤੁਹਾਡਾ ਕਿਤੇ ਕੋਈ ਚੀਜ਼ ਗਵਾਚ ਵੀ ਗਈ ਹੈ ਤਾਂ ਉਹਨੂੰ ਕੋਈ ਚੋਰੀ ਨਹੀਂ ਕਰ ਸਕਦਾ, ਕਿਉਂਕਿ ਉੱਥੇ ਬੜੇ ਸਟ੍ਰਿਕਟ ਰੂਲ ਨੇ। ਤੁਹਾਡੇ 'ਤੇ ਕੋਈ ਹਮਲਾ ਨਹੀਂ ਕਰ ਸਕਦਾ। ਜੇ ਕੋਈ ਕੁੜੀ ਉੱਥੇ ਘੁੰਮ ਰਹੀ ਹੈ ਤਾਂ ਉਹਨੂੰ ਕੋਈ ਛੇੜ ਨਹੀਂ ਸਕਦਾ। ਤਾਂ ਮਤਲਬ ਕਿੰਨੀ ਜ਼ਿਆਦਾ ਸੇਫਟੀ ਹੈ ਉਸ ਦੇਸ਼ ਦੇ ਅੰਦਰ। ਅਤੇ ਉਹ ਲੋਕ ਇਸ ਚੀਜ਼ ਨੂੰ ਲੈ ਕੇ welcome ਕਰ ਰਹੇ ਨੇ ਬਾਕੀ ਅਦਰ ਕੰਟਰੀਜ਼ ਦੇ ਲੋਕਾਂ ਨੂੰ। ਇਹ ਵੀ ਚੀਜ਼ ਨਹੀਂ ਹੈਗੀ ਜਿਹੜੀ ਕਿ ਕਾਫੀ ਲੋਕਾਂ ਦੇ ਵਿੱਚ ਪਹਿਲਾਂ ਚੱਲਦੀ ਸੀ ਕਿ ਨਹੀਂ, ਅਰਬ ਕੰਟਰੀਜ਼ ਤੁਸੀਂ ਜਾ ਰਹੇ ਹੋ ਤਾਂ ਤੁਹਾਨੂੰ welcome ਨਹੀਂ ਕੀਤਾ ਜਾਏਗਾ, ਬਟ ਨਹੀਂ, ਦੁਬਈ ਨੇ ਪੂਰਾ welcome ਕੀਤਾ। ਭਾਵੇਂ ਤੁਸੀਂ ਵੈਸਟਰਨ ਕੰਟਰੀਜ਼ 'ਚੋਂ ਆ ਰਹੇ ਹੋ, ਭਾਵੇਂ ਇੰਡੀਆ ਤੋਂ ਆ ਰਹੇ ਹੋ, ਭਾਵੇਂ ਤੁਹਾਡਾ ਕੋਈ ਵੀ ਧਰਮ ਹੈਗਾ, ਉੱਥੇ ਕੋਈ ਮੈਟਰ ਨਹੀਂ ਹੈ। ਤੁਸੀਂ ਬੜੀ ਇੰਡੀਪੈਂਡੈਂਟਲੀ ਉੱਥੇ ਰਹਿ ਸਕਦੇ ਹੋ, ਉਹਨਾਂ ਦੇ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਦੇ ਹੋਏ। ਤੁਸੀਂ ਰੂਲ ਰੈਗੂਲੇਸ਼ਨ ਨਹੀਂ ਤੋੜ ਸਕਦੇ। ਅਤੇ ਵਧੀਆ ਚੀਜ਼ ਹੈ, ਸਾਰਿਆਂ ਵਾਸਤੇ ਵਧੀਆ ਚੀਜ਼ ਹੈ ਜੋ ਵੀ ਉੱਥੇ ਰਹਿ ਰਹੇ ਨੇ। ਅਤੇ ਇਸ ਟਾਈਮ ਇਹ ਰੀਜ਼ਨ ਬਣਦਾ ਜਾ ਰਿਹਾ, ਮੈਕਸੀਮਮ ਲੋਕ ਪਸੰਦ ਕਰ ਰਹੇ ਨੇ ਦੁਬਈ ਮੂਵ ਹੋਣ ਨੂੰ। ਸਕਿੱਲ ਮਾਈਗ੍ਰੇਟ ਵਾਸਤੇ ਵੀ ਉੱਥੇ ਜਿਹੜੀਆਂ ਨੇ ਬਹੁਤ ਓਪਰਚੁਨਿਟੀਜ਼ ਨੇ। ਤੁਸੀਂ ਜੋਬ ਕਰਦੇ, ਤੁਹਾਡੇ ਕੋਲ ਸਕਿੱਲਸ ਹੈਗੀਆਂ ਨੇ, ਤੁਸੀਂ ਬੜੀ ਈਜ਼ੀਲੀ ਵਧੀਆ ਇੱਕ ਸੈਲਰੀ ਲੈ ਸਕਦੇ ਹੋ। ਪਿਛਲੇ ਕੁਝ ਟਾਈਮ ਪਹਿਲਾਂ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਜੇ ਸਾਡੀ ਕੰਟਰੀ ਦੇ ਵਿੱਚ ਟੀਚਰ ਆਉਂਦੇ ਨੇ ਤਾਂ ਉਹਨਾਂ ਨੂੰ ਗੋਲਡਨ ਵੀਜ਼ਾ ਦਿੱਤਾ ਜਾਏਗਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਏਅਰ ਟਿਕਟ ਵੀ ਫ੍ਰੀ ਦਿੱਤੀ ਜਾਏਗੀ। ਹਰ ਸਾਲ ਇੱਕ ਏਅਰ ਟਿਕਟ ਉਹਨਾਂ ਨੂੰ ਮਿਲੇਗੀ ਆਪਣੇ ਘਰ ਜਾਣ ਲਈ, ਛੁੱਟੀ ਵੀ ਮਿਲੇਗੀ, ਪੇਡ ਛੁੱਟੀ ਹੋਏਗੀ। ਅਤੇ ਇਸ ਤਰੀਕੇ ਦੀ ਜਿਹੜੀ ਫੈਸਿਲਿਟੀਜ਼ ਨੇ ਉਹ welcome ਕਰ ਰਹੇ ਨੇ ਸਕਿੱਲਸ ਨੂੰ। ਈਵਨ ਕਿ ਜੇ ਤੁਹਾਡੇ ਕੋਲ ਸਕਿੱਲਸ ਨੇ, ਤੁਹਾਡੇ ਕੋਲ ਇੱਕ ਵਧੀਆ ਜੋਬ ਹੁੰਦੀ ਹੈ ਤਾਂ ਉਹਦੀ ਡੀਸੈਂਟ ਸੈਲਰੀ ਹੁੰਦੀ ਹੈ। ਤੁਸੀਂ ਬੜੇ ਈਜ਼ੀਲੀ ਦਸ ਹਜ਼ਾਰ ਦਿਰਹਮ ਤੋਂ ਲੈ ਕੇ ਵੀਹ ਹਜ਼ਾਰ ਦਿਰਹਮ ਦੀ ਸੈਲਰੀ ਤੱਕ ਲੈ ਸਕਦੇ ਹੋ। ਬਟ ਸਿਰਫ ਸਕਿੱਲ ਮਾਈਗ੍ਰੇਟ ਦੀ ਮੈਂ ਗੱਲ ਕਰ ਰਿਹਾ, ਜਿਵੇਂ ਕਿ ਜਿਨ੍ਹਾਂ ਕੋਲ ਟੈਕਨੀਕਲ ਐਜੂਕੇਸ਼ਨ ਹੈ, ਮੈਡੀਕਲ ਐਜੂਕੇਸ਼ਨ ਹੈਗੀ ਹੈ, ਜੇ ਕਿਸੇ ਕੋਲ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਵਿੱਚ ਐਕਸਪੀਰੀਅੰਸ ਹੈਗਾ, ਐਵੇਂ ਦੇ ਲੋਕਾਂ ਨੂੰ ਬਹੁਤ welcome ਕੀਤਾ ਜਾ ਰਿਹਾ। ਅਤੇ ਇਸ ਤਰੀਕੇ ਨਾਲ ਕਾਫੀ ਉਹ ਲੋਕ ਨੇ ਜਿਹੜੇ ਹੁਣ ਉੱਥੇ ਮੂਵ ਹੋਣਾ ਪਸੰਦ ਕਰ ਰਹੇ ਨੇ। ਤਾਂ ਐਵੇਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।